ਸਤਿ ਸ੍ਰੀ ਅਕਾਲ ਜੀ। ਰਸੋਈ ਵਿੱਚ ਕੰਮ ਆਉਣ ਵਾਲੇ ਘਰੇਲੂ ਨੁਸਖੇ ਜਾਣ ਕੇ ਤੁਸੀਂ ਹੋ ਜਾਓਗੇ ਹੈਰਾਨ। ਨੰਬਰ 1 ਸਟੈਪ ਦੀ ਅੱਜ ਆਪਾਂ ਗੱਲ ਕਰਦੇ ਹਾਂ। ਚੌਲ ਬਣਾਉਂਦੇ ਸਮੇਂ ਕੁਝ ਬੂੰਦਾਂ ਨਿੰਬੂ ਦੇ ਰਸ ਦੀਆਂ ਪਾਉਣ ਨਾਲ ਚੌਲ ਖਿਲੇ ਖਿਲੇ ਤੇ ਚਿੱਟੇ ਬਣਨਗੇ। ਬਚੇ ਹੋਏ ਸਲਾਦ ਨੂੰ ਪੀਸ ਕੇ ਆਟੇ ਵਿੱਚ ਗੁੰਨ ਲਓ ਤੇ ਪਰਾਠੇ ਬਣਾਓ। ਇਸ ਦੇ ਪਰਾਠੇ ਬਹੁਤ ਹੀ ਸਵਾਦਿਸ਼ਟ ਬਣਦੇ ਹਨ। ਨੰਬਰ ਨੈਕਸਟ, ਕੀੜੀਆਂ ਜਿੱਥੋਂ ਬਾਹਰ ਨਿਕਲਦੀਆਂ ਹਨ ਉਸੇ ਜਗ੍ਹਾ ਤੇ ਕੱਪੜੇ ਧੋਣ ਵਾਲੀ ਸਾਬਣ ਲਗਾ ਦੇਵੋ, ਕੀੜੀਆਂ ਬਾਹਰ ਨਹੀਂ ਆਉਣਗੀਆਂ। ਨੰਬਰ 3 ਦੀ ਗੱਲ ਕਰਦੇ ਹਾਂ। ਖੀਰ ਨੂੰ ਗਾੜ੍ਹਾ ਕਰਨ ਲਈ ਉਸ ਵਿੱਚ ਭੁੰਨੀ ਹੋਈ ਸੂਜੀ ਮਿਲਾ ਦਿਓ, ਇਸ ਤਰ੍ਹਾਂ ਖੀਰ ਗਾੜ੍ਹੀ ਹੋ ਜਾਵੇਗੀ। ਨੰਬਰ 4, ਪੋਹਾ ਨੂੰ ਖਿਲਾ ਖਿਲਾ ਬਣਾਉਣ ਲਈ ਪੋਹੇ ਨੂੰ ਪਾਣੀ ਵਿੱਚੋਂ ਕੱਢਣ ਤੋਂ ਬਾਅਦ ਪਲੇਟ ਵਿੱਚ ਫੈਲਾ ਦਿਓ ਤੇ ਬਾਅਦ ਵਿੱਚ ਨਿੰਬੂ ਨਿਚੋੜ ਕੇ ਮਿਕਸ ਕਰ ਲਓ। ਇਸ ਤਰ੍ਹਾਂ ਕਰਨ ਨਾਲ ਪੋਹਾ ਵਧੀਆ ਤੇ ਖਿਲਾ ਖਿਲਾ ਬਣਦਾ ਹੈ। ਨੰਬਰ 5, ਲੋਹੇ ਦੀ ਕਿਸੇ ਵੀ ਚੀਜ਼ ਨੂੰ ਜਾਂ ਫਿਰ ਚਾਕੂ ਨੂੰ ਜੰਗ ਲੱਗ ਜਾਵੇ ਤਾਂ ਪਿਆਜ਼ ਕੱਟ ਕੇ ਉਸ ਉੱਪਰ ਰਗੜੋ, ਚਾਕੂ ਉੱਪਰੋਂ ਜੰਗ ਹਟ ਜਾਵੇਗੀ। ਨੰਬਰ 6, ਆਟੇ ਵਿੱਚ ਤੇਜ਼ ਪੱਤਾ ਰੱਖਣ ਨਾਲ ਆਟੇ ਵਿੱਚ ਨਮੀ ਨਹੀਂ ਹੁੰਦੀ ਤੇ ਛੇਤੀ ਖਰਾਬ ਨਹੀਂ ਹੁੰਦਾ। ਨੰਬਰ 7, ਗ੍ਰੇਵੀ ਵਾਲੀ ਸਬਜ਼ੀ ਬਣਾਉਣ ਲਈ ਪਿਆਜ਼ ਨੂੰ ਥੋੜ੍ਹਾ ਜਿਹਾ ਫਰਾਈ ਕਰ ਲਓ ਤੇ ਬਾਅਦ ਵਿੱਚ ਪੀਸ ਲਵੋ। ਇਸ ਨਾਲ ਗ੍ਰੇਵੀ ਸੰਘਣੀ ਅਤੇ ਸਬਜ਼ੀ ਦਾ ਸਵਾਦ ਦੁੱਗਣਾ ਹੋ ਜਾਂਦਾ ਹੈ। ਨੰਬਰ 8, ਜੇਕਰ ਦੋ ਬਰਤਨ ਆਪ ਵਿੱਚ ਫਸ ਜਾਣ ਤਾਂ ਉਹਨਾਂ ਵਿੱਚ ਥੋੜ੍ਹਾ ਜਿਹਾ ਤੇਲ ਲਗਾ ਦਿਓ। ਅੱਧੇ ਘੰਟੇ ਬਾਅਦ ਥੋੜ੍ਹਾ ਜਿਹਾ ਘੁਮਾਓ ਨਾਲ ਫਸੇ ਹੋਏ ਬਰਤਨ ਆਪਣੇ ਆਪ ਵਿੱਚੋਂ ਅਲੱਗ ਹੋ ਜਾਣਗੇ। ਨੰਬਰ 10, ਕੁਝ ਘਰੇਲੂ ਨੁਸਖੇ। ਫਰਿੱਜ ਨੂੰ ਚੰਗੀ ਤਰ੍ਹਾਂ ਸਾਫ਼ ਕਰਨ ਲਈ ਭਾਂਡੇ ਮਾਂਜਣ ਵਾਲੇ ਸਾਬਣ ਵਿੱਚ ਥੋੜ੍ਹਾ ਜਿਹਾ ਸੋਡਾ ਮਿਲਾ ਕੇ ਸਾਫ਼ ਕਰੋ। ਇਸ ਨਾਲ ਫਰਿੱਜ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਹੈ। ਨੰਬਰ 11, ਜੇਕਰ ਅਸੀਂ ਸ਼ਿਕੰਜਵੀ ਥੋੜ੍ਹਾ ਜਿਹਾ ਜਲਜੀਰਾ ਮਿਲਾਉਂਦੇ ਹਾਂ ਤਾਂ ਸ਼ਿਕੰਜਵੀ ਦਾ ਸਵਾਦ ਦੁੱਗਣਾ ਹੋ ਜਾਂਦਾ ਹੈ। ਨੰਬਰ 12, ਜੇਕਰ ਕੱਪੜਿਆਂ ਦਾ ਰੰਗ ਫਿੱਕਾ ਪੈ ਗਿਆ ਹੈ ਤਾਂ ਕੱਪੜੇ ਧੋਂਦੇ ਸਮੇਂ ਪਾਣੀ ਵਿੱਚ ਇੱਕ ਚਮਚਾ ਵਿਨੇਗਰ ਪਾ ਦਿਓ। ਇਸ ਨਾਲ ਕੱਪੜਿਆਂ ਵਿੱਚ ਚਮਕ ਆ ਜਾਵੇਗੀ।
ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ। ਕੱਪੜਿਆਂ ਦਾ ਰੰਗ ਪੱਕਾ ਕਰਨ ਲਈ ਇੱਕ ਚਮਚ ਨਮਕ ਦਾ ਪਾਣੀ ਵਿੱਚ ਮਿਲਾ ਕੇ ਕੱਪੜਿਆਂ ਨੂੰ 15 ਮਿੰਟ ਲਈ ਭਿਉਂ ਕੇ ਰੱਖੋ ਦਿਓ। ਨੰਬਰ ਨੈਕਸਟ ਪੁਆਇੰਟ, ਸ਼ੀਸ਼ੇ ਵਿੱਚ ਮੂੰਹ ਦੇਖ ਕੇ ਹੱਸਣ ਨਾਲ ਖਾਣਾ ਛੇਤੀ ਹਜ਼ਮ ਹੋ ਜਾਂਦਾ ਹੈ। ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ 15 ਦੀ ਜੀ। ਜੇਕਰ ਬੋਤਲ ਵਿੱਚੋਂ ਬਦਬੂ ਆ ਰਹੀ ਹੈ ਤਾਂ ਪਾਣੀ ਵਿੱਚ ਨਿੰਬੂ ਪਾ ਕੇ ਧੋ ਲਓ, ਬਦਬੂ ਹਟ ਜਾਵੇਗੀ। ਨੰਬਰ 16, ਜੇਕਰ ਦੁੱਧ ਦੀ ਮਲਾਈ ਵਿੱਚ ਇੱਕ ਚਮਚ ਖੰਡ ਮਿਲਾ ਫੈਂਟਿਆ ਜਾਵੇ ਤਾਂ ਮੱਖਣ ਜ਼ਿਆਦਾ ਨਿਕਲਦਾ ਹੈ। ਨੰਬਰ 17, ਪਿਆਜ਼ ਨੂੰ ਛਿੱਲ ਕੇ 20 ਮਿੰਟ ਤੱਕ ਪਾਣੀ ਵਿੱਚ ਰੱਖੋ। ਇਸ ਤਰ੍ਹਾਂ ਕਰਨ ਨਾਲ ਅੱਖਾਂ ਵਿੱਚੋਂ ਪਾਣੀ ਨਹੀਂ ਨਿਕਲੇਗਾ। ਨੰਬਰ 18, ਚਟਨੀ ਵਿੱਚ ਇੱਕ ਚਮਚ ਦਹੀਂ ਪਾਉਣ ਨਾਲ ਚਟਨੀ ਦਾ ਰੰਗ ਕਾਲਾ ਨਹੀਂ ਹੁੰਦਾ। ਨੰਬਰ 19, ਜੇਕਰ ਅਸੀਂ ਕੇਲਿਆਂ ਦਾ ਗੁੱਛਾ ਲਟਕਾ ਕੇ ਰੱਖਦੇ ਹਾਂ ਤਾਂ 45 ਦਿਨ ਤੱਕ ਕੇਲੇ ਖਰਾਬ ਨਹੀਂ ਹੁੰਦੇ। ਨੰਬਰ 20, ਦੁੱਧ ਪਾੜਨ ਤੋਂ ਬਾਅਦ ਜਿਹੜਾ ਪਾਣੀ ਬਚਦਾ ਹੈ ਉਸ ਨਾਲ ਆਟਾ ਗੁੰਨ੍ਹ ਲਓ। ਇਸ ਨਾਲ ਰੋਟੀ ਬਹੁਤ ਹੀ ਵਧੀਆ ਬਣਦੀ ਹੈ। ਨੰਬਰ 20, ਜੇਕਰ ਅਸੀਂ ਕੋਈ ਦਹੀਂ ਵਾਲੀ ਸਬਜ਼ੀ ਬਣਾਉਂਦੇ ਹਾਂ ਤਾਂ ਉਸ ਵਿੱਚ ਨਮਕ ਨੂੰ ਬਾਅਦ ਵਿੱਚ ਹੀ ਪਾਉਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਦਹੀਂ ਨਹੀਂ ਫਟੇਗੀ ਅਤੇ ਸਬਜ਼ੀ ਨੂੰ ਘੱਟ ਸੇਕ 'ਤੇ ਹੀ ਪਕਾਓ। ਨੰਬਰ 21, ਜਿਸ ਪਾਣੀ ਵਿੱਚ ਤੁਸੀਂ ਆਲੂ ਉਬਾਲਦੇ ਹੋ ਉਸ ਪਾਣੀ ਨੂੰ ਕਿਸੇ ਪੌਦੇ ਜਾਂ ਕਿਸੇ ਛੋਟੇ ਪੌਦੇ ਵਿੱਚ ਪਾ ਦਿਓ। ਇਸ ਵਿੱਚ ਬਹੁਤ ਜ਼ਰੂਰੀ ਤੱਤ ਹੁੰਦੇ ਹਨ, ਜਿਸ ਨਾਲ ਪੌਦੇ ਜਲਦੀ ਵਧਣ ਫੁੱਲਣ ਲੱਗ ਜਾਂਦੇ ਹਨ। ਨੰਬਰ 22, ਅਚਾਰ ਨੂੰ ਖਰਾਬ ਹੋਣ ਤੋਂ ਬਚਾਉਣ ਲਈ ਅਚਾਰ ਵਿੱਚ ਤੇਲ ਦੀ ਮਾਤਰਾ ਜ਼ਿਆਦਾ ਰੱਖੋ। ਨਾਲ ਹੀ ਇਸ ਵਿੱਚ ਹਿੰਗ ਅਤੇ ਸਿਰਕਾ ਜ਼ਰੂਰ ਮਿਲਾਓ। ਇਸ ਨਾਲ ਤੁਹਾਡਾ ਅਚਾਰ ਹੈ ਜੋ ਬਹੁਤ ਹੀ ਸਵਾਦਿਸ਼ਟ ਬਣੇਗਾ ਅਤੇ ਉਹ ਕਈਆਂ ਮਹੀਨਿਆਂ ਤੱਕ ਖਰਾਬ ਵੀ ਨਹੀਂ ਹੋਵੇਗਾ। ਨੰਬਰ 23, ਪਿੱਤਲ ਅਤੇ ਤਾਂਬੇ ਦੇ ਬਰਤਨਾਂ ਨੂੰ ਸਾਫ਼ ਕਰਨ ਲਈ ਇਮਲੀ ਦਾ ਪ੍ਰਯੋਗ ਕਰੋ। ਨੰਬਰ 24, ਕੁੱਕਰ ਵਿੱਚ ਆਲੂ ਉਬਾਲਦੇ ਸਮੇਂ ਪਾਣੀ ਵਿੱਚ ਥੋੜ੍ਹਾ ਜਿਹਾ ਨਮਕ ਅਤੇ ਨਿੰਬੂ ਕੱਟ ਕੇ ਪਾ ਦਿਓ। ਇਸ ਨਾਲ ਕੁੱਕਰ ਕਾਲਾ ਨਹੀਂ ਹੁੰਦਾ ਤੇ ਆਲੂ ਦਾ ਛਿਲਕਾ ਵੀ ਉਤਰ ਜਾਵੇਗਾ। ਨੰਬਰ 24, ਪੂਰੀਆਂ ਬਣਾਉਂਦੇ ਸਮੇਂ ਪੂਰੀਆਂ ਨੂੰ ਵੇਲ ਕੇ 15 ਮਿੰਟ ਤੱਕ ਫਰਿੱਜ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਪੂਰੀਆਂ ਤੇਲ ਬਹੁਤ ਹੀ ਘੱਟ ਸੋਕਣਗੀਆਂ ਅਤੇ ਬਹੁਤ ਹੀ ਕੁਰਕਰੀਆਂ ਬਣਨਗੀਆਂ। ਨੰਬਰ 26, ਪਕੌੜੀਆਂ ਬਣਾਉਣ ਦੇ ਸਮੇਂ ਚੌਲਾਂ ਦਾ ਆਟਾ ਮਿਲਾ ਕੇ ਇਸ ਤਰ੍ਹਾਂ ਪਕੌੜੀਆਂ ਕੁਰਕਰੀਆਂ ਬਣਨਗੀਆਂ। ਨੰਬਰ 27, ਜੇਕਰ ਸੁੱਕੀ ਸਬਜ਼ੀ ਵਿੱਚ ਮਿਰਚਾਂ ਜ਼ਿਆਦਾ ਹੋ ਗਈ ਹੋਵੇ ਤਾਂ ਬੇਸਣ ਭੁੰਨ ਕੇ ਸਬਜ਼ੀ ਵਿੱਚ ਮਿਲਾਓ। ਇਸ ਨਾਲ ਸਬਜ਼ੀ ਦਾ ਸਵਾਦ ਵੀ ਵਧੇਗਾ ਤੇ ਤਿੱਖਾ ਵੀ ਘੱਟ ਜਾਵੇਗਾ। ਨੰਬਰ 28, ਪਿਆਜ਼ ਤੇ ਲਸਣ ਕੱਟਣ ਤੋਂ ਬਾਅਦ ਹੱਥਾਂ ਵਿੱਚੋਂ ਸਮੈਲ ਆਉਣ ਲੱਗ ਜਾਂਦੀ ਹੈ। ਸਮੈਲ ਦੂਰ ਕਰਨ ਲਈ ਹੱਥਾਂ ਨੂੰ ਚੌਲਾਂ ਵਾਲੇ ਪਾਣੀ ਨਾਲ ਧੋਵੋ। ਇਸ ਨਾਲ ਸਮੈਲ ਹੈ ਜਿਹੜੀ ਉਹ ਆਉਣੀ ਹਟ ਜਾਵੇਗੀ। ਨੰਬਰ 29, ਨਾਰੀਅਲ ਨੂੰ ਤੋੜਨ ਤੋਂ ਪਹਿਲਾਂ ਨਾਰੀਅਲ ਨੂੰ 10 ਤੋਂ 15 ਮਿੰਟ ਤੱਕ ਫਰਿੱਜ ਵਿੱਚ ਰੱਖ ਦਿਓ। ਇਸ ਨਾਲ ਨਾਰੀਅਲ ਛੇਤੀ ਟੁੱਟ ਜਾਵੇਗਾ। ਨੰਬਰ 30, ਪਕੌੜੇ ਬਣਾਉਂਦੇ ਸਮੇਂ ਤੇਲ ਵਿੱਚ ਚੁਟਕੀ ਭਰ ਨਮਕ ਪਾਉਣ ਨਾਲ ਉਹਨੂੰ ਤੇਲ ਘੱਟ ਲੱਗੇਗਾ। ਇਸ ਤਰ੍ਹਾਂ ਤੇਲ ਦੀ ਵੀ ਬਚਤ ਹੋਵੇਗੀ। ਨੰਬਰ 31, ਮੇਥੀ ਦੇ ਪੱਤਿਆਂ ਦਾ ਸਾਗ ਖਾਣ ਨਾਲ ਸਾਨੂੰ ਭੁੱਖ ਵੱਧ ਲੱਗਦੀ ਹੈ। ਨੰਬਰ 32, ਸਵੇਰੇ ਖਾਲੀ ਪੇਟ ਭੁੱਜੇ ਹੋਏ ਚਣੇ ਖਾਣ ਨਾਲ ਵਜ਼ਨ ਤੇਜ਼ੀ ਨਾਲ ਵੱਧਦਾ ਹੈ। ਨੰਬਰ 33, ਬਰਤਨ ਧੋਣ ਨਾਲ ਹੱਥ ਖੁਰਦਰੇ ਹੋ ਜਾਂਦੇ ਹਨ। ਇਹਨਾਂ 'ਤੇ ਦੁੱਧ ਵਿੱਚ ਨਿੰਬੂ ਦਾ ਰਸ ਮਿਲਾ ਕੇ ਲਾਉਣ ਨਾਲ ਮੁਲਾਇਮ ਤੇ ਸੁੰਦਰ ਹੋ ਜਾਂਦੇ ਹਨ। ਨੰਬਰ 34, ਪੀਸੇ ਹੋਏ ਮਸਾਲਿਆਂ ਨੂੰ ਕੱਚ ਦੇ ਜਾਰ ਵਿੱਚ ਰੱਖਣ ਨਾਲ ਉਹਨਾਂ ਵਿੱਚ ਸਿੱਲ ਨਹੀਂ ਆਉਂਦੀ ਤੇ ਜ਼ਿਆਦਾ ਟਾਈਮ ਤੱਕ ਫਰੈਸ਼ ਰਹਿੰਦੇ ਹਨ। ਨੰਬਰ 35, ਭਿੰਡੀ ਦੀ ਸਬਜ਼ੀ ਬਣਾਉਣ ਸਮੇਂ ਭਿੰਡੀਆਂ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਲਓ। ਫਿਰ ਇਸ ਵਿੱਚ ਥੋੜ੍ਹਾ ਜਿਹਾ ਨਿੰਬੂ ਦਾ ਰਸ ਪਾਉਣ ਨਾਲ ਭਿੰਡੀਆਂ ਲੀਜ਼ ਨਹੀਂ ਹੁੰਦੀਆਂ, ਯਾਨੀ ਕਿ ਜਿਹੜੀਆਂ ਲਾਲਾਂ ਜਿਹੀਆਂ ਛੱਡ ਜਾਂਦੀਆਂ ਹੁੰਦੀਆਂ ਭਿੰਡੀਆਂ, ਭਿੰਡੀਆਂ ਵਿੱਚ ਲਾਲਾਂ ਵਗੈਰਾ ਕੁਛ ਨਹੀਂ ਆਉਂਦਾ। ਇਸ ਤਰ੍ਹਾਂ ਭਿੰਡੀ ਬਹੁਤ ਹੀ ਘੈਂਟ ਤਰੀਕੇ ਨਾਲ ਕੁੱਕ ਹੁੰਦੀ ਹੈ। ਨੰਬਰ 37, ਜੇਕਰ ਅਸੀਂ ਦਹੀਂ ਜਮਾਉਂਦੇ ਸਮੇਂ ਉਸ ਵਿੱਚ ਨਾਰੀਅਲ ਦਾ ਥੋੜ੍ਹਾ ਜਿਹਾ ਟੁਕੜਾ ਪਾ ਦਿੰਦੇ ਹਾਂ ਤਾਂ ਦਹੀਂ 2-3 ਦਿਨਾਂ ਤੱਕ ਤਾਜ਼ਾ ਰਹੇਗਾ। ਨੰਬਰ ਨੈਕਸਟ ਪੁਆਇੰਟ 38 ਦੀ ਗੱਲ ਕਰਦੇ ਹਾਂ ਜੀ। ਜਦੋਂ ਅਸੀਂ ਪਨੀਰ ਨੂੰ ਕੱਦੂਕਸ ਕਰਦੇ ਹਾਂ ਤਾਂ ਕੱਦੂਕਸ ਕਰਨ ਤੋਂ ਪਹਿਲਾਂ ਕੱਦੂਕਸ 'ਤੇ ਥੋੜ੍ਹਾ ਜਿਹਾ ਤੇਲ ਲਗਾ ਲਓ। ਇਸ ਤਰ੍ਹਾਂ ਕਰਨ ਨਾਲ ਪਨੀਰ ਚਿਪਕੇਗਾ ਨਹੀਂ। ਨੰਬਰ 39, ਆਟਾ ਗੁੰਨ੍ਹਣ ਤੋਂ ਬਾਅਦ ਆਟੇ ਨੂੰ ਤੇਲ ਵਾਲਾ ਹੱਥ ਲਗਾਉਣ ਨਾਲ ਆਟਾ ਮੁਲਾਇਮ ਬਣਿਆ ਰਹੇਗਾ।
ਨੰਬਰ 40, ਗੋਭੀ ਦੀ ਸਬਜ਼ੀ ਬਣਾਉਂਦੇ ਸਮੇਂ ਗੋਭੀ ਦੀ ਸਬਜ਼ੀ ਵਿੱਚ 2 ਚਮਚ ਦਹੀਂ ਦੀ ਪਾਉਣ ਨਾਲ ਗੋਭੀ ਦਾ ਰੰਗ ਚੇਂਜ ਨਹੀਂ ਹੋਵੇਗਾ। ਲਓ ਜੀ, ਇਹੀ ਅੱਜ ਆਪਣੇ ਘਰੇਲੂ ਨੁਸਖੇ ਸੀਗੇ ਜੀ, ਜਿਹੜੇ ਰਸੋਈ ਵਿੱਚ ਕੰਮ ਆਉਣ ਵਾਲੇ ਨੁਸਖੇ ਸੀਗੇ, ਜਿਹੜੇ ਤੁਹਾਨੂੰ ਦੱਸੇ ਆ। ਤੇ ਚੰਗੇ ਚੰਗੇ ਆਪਾਂ ਨੁਸਖੇ ਲਿਆਉਂਦੇ ਰਵਾਂਗੇ, ਕਿਚਨ ਟਿਪਸ ਵੀ ਲਿਆਉਂਦੇ ਰਵਾਂਗੇ। ਤੇ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ, ਚੈਨਲ ਨੂੰ ਆਪਣੇ ਨੂੰ ਕਰਿਓ ਸਬਸਕ੍ਰਾਈਬ ਤੇ ਮਿਲਦੇ ਹਾਂ ਜੀ ਨੈਕਸਟ ਅਗਲੀ ਵੀਡੀਓ ਦੇ ਅੰਦਰ। ਧੰਨਵਾਦ ਜੀ।